ओके ਤੁੰਸਾ ਉਹ ਕੀ ਹਾਂਜੀ ਸਰ 24 ਦਸੰਬਰ ਨੂੰ ਫਤਿਹਗੜ ਚੂੜੀਆਂ ਚਪੱਟੀ ਚੋਰੀ ਦੀ ਵਾਰਦਾਤ ਹੋਈ ਸੀ ਪੁਲਿਸ ਵੱਲੋਂ ਟ੍ਰੇਸ ਕੀਤੀ ਗਈ ਅੱਜ ਤੁਸੀਂ ਬੁਲਾਇਆ ਸਾਰੀ ਪ੍ਰੈਸ ਨੂੰ ਕਿ ਕਿਸ ਤਰ੍ਹਾਂ ਸੋਲਵ ਆਊਟ ਹੋਇਆ ਤੇ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਤੇ ਕਿੰਨਾ ਇਹ ਜਿਹੜਾ ਸਮਾਨ ਚੋਰੀ ਦਾ ਅੰਗਰਭ ਹੈ ਮਿਤੀ 24 12 25 ਨੂੰ ਸ਼ਹਿਰ ਫਤਿਹਗੜ ਚੂੜੀਆਂ ਦੇ ਵਿੱਚ ਇੱਕ ਵਿਅਕਤੀ ਹੀ ਰੇਸ਼ੀ सुरेंद्र ਕੁਮਾਰ ਦੀ ਉਹਨਾਂ ਦੇ ਘਰ ਦਪਹਿਰ ਦੇ ਵੇਲੇ ਚੋਰੀ ਹੋਈ ਸੀ ਜੋ ਚੋਰੀ ਦੀ ਵਾਰਦਾਤ ਦਾ ਪਤਾ ਲੱਗਣ ਤੇ ਇਮੀਡੀਟ ਰੈਸਟ ਕਰਦੇ ਹੋਏ ਆ ਐਸ ਐਲਐਸਚੋ ਸਾਹਿਬ ਉਸ ਤੋਂ ਬਾਅਦ ਮੈਂ ਵੀ ਮੌਕੇ ਤੇ ਗਿਆ ਸੀ ਮੌਕੇ ਨੂੰ ਦੇਖ ਕੇ ਉਹਨਾਂ ਨੇ ਪਰਚੇਸ ਰਿਪੋਰਟ ਕੀਤਾ ਉਸ ਤੋਂ ਬਾਅਦ ਅਸੀਂ ਇਹ ਬਿਲਕੁਲ ਇਹ ਅਨਨੋਨ ਵਿਅਕਤੀ ਦੇ ਖਿਲਾਫ ਪਰਚੇਸ ਹੋਇਆ ਸੀ ਉਸ ਤੋਂ ਹੀ ਤਫਤੀਸ਼ ਨੂੰ ਕਰਦੇ ਹੋਏ ਆ ਆਈਸੀਏ ਦੀ ਗੁਰਪ੍ਰਸੀਆ ਬਟਾਲਾ ਦੀ ਟੀਮ ਦਾ ਨਾਲ 임ਦਾਰ ਲਈ ਇੰਸਪੈਕਟਰ ਸੀਆਈਏ ਦੇ ਨਾਲ ਆਪਣੀ ਉਹਨਾਂ ਟੀਮ ਭੇਜੀ ਸੁਸਾਭ ਨੇ ਆਪਣੀ ਟੀਮ ਨਾਲ ਲੈ ਕੇ ਬੜੀ ਮਿਹਨਤ ਸਕਤ ਨਾਲ ਇਸ ਚੋਰੀ ਨੂੰ ਟ੍ਰੇਸ ਕੀਤਾ ਜਿਹਦੇ ਵਿੱਚ ਅਸੀਂ ਚੋਰੀ ਨੂੰ ਕਰਨ ਵਾਲੇ ਇਸ ਟਾਈਮ ਮੇਨ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਹਦੇ ਵਿੱਚ ਇੱਕ ਲੇਡੀ ਹੈ 2 ਨਾਲ ਉਹਦੇ ਜੈਂਟਸ ਨੇ ਇਹ ਜਿਹੜਾ ਮੋਟਰਸਾਈਕਲ ਉਸ ਵਾਰਦਾ ਵਿੱਚ ਵਰਤਿਆ ਮੋਟਰਸਾਈਕਲ ਵੀ ਨਾਲ ਬਰਾਮਦ ਹੋਇਆ ਜਿੱਤੇ ਉਹ ਸਵਾਰ ਹੋ ਕੇ ਆਏ ਸੀ ਇਹ ਤੋਂ ਚੋਰੀ ਕੀਤੀ ਸੀ ਉਹਨਾਂ ਨੇ ਇਸ ਵਾਰਦਾ ਦੇ ਵਿੱਚ ਹੁਣ ਤੱਕ ਟੋਟਲ 5 ਗ੍ਰਿਫਤਾਰੀਆਂ ਹੋਈਆਂ ਨੇ 3 ਮ ਮੁਕਦੋਸ਼ੀ ਨੇ ਤੇ 2 ਉਹਨਾਂ ਜਿਨ੍ਹਾਂ ਨੇ ਜਸਟਿਸ ਨੂੰ ਸਪੋਰਟ ਕੀਤੀ ਸੀ ਤੇ ਇਸ ਵਿੱਚ ਹੁਣ ਤੱਕ 3.9 ਤੋਲੇ ਦਾ 3 ਗ੍ਰਾਮ ਸੋਨਾ ਬਰਾਮਦ ਹੋਇਆ ਹੈ ਤੇ ਹਾਰੀ ਤਫਤੀਸ਼ ਚੱਲ ਰਹੀ ਹੈ ਤੇ ਜੇ ਇਹ ਜਿਹੜੇ ਦੋਸ਼ੀ ਹੱਦ ਕੋ ਪੁਲਿਸ ਮੰਨਦੇ ਨੇ ਸਰ ਨਗਦੀ ਕਿੰਨੀ ਨਗਦੀ ਜਿਹੜੀ ਹੈ ਜਿੰਨੀ ਉਹਨਾਂ ਕੋ ਉਹਨਾਂ ਦੇ ਐਸਪਰ ਅਵਰਡ ਇਨਵੈਸਟੀਗੇਸ਼ਨ ਜਿੰਨੀ ਉਹਨਾਂ ਕੋ ਬਰਾਮਦ ਹੋਈ ਹੀ ਉਹ ਆਪਣੀ ਉਹ ਖਰਚ ਚੁੱਕੇ ਹੋਏ ਨੇ ਫਿਲ ਐਸਟ ਮੋਮੈਂਟ ਨਗਦੀ ਬਰਾਮਦ ਨਹੀਂ ਹੋਈ ਇਹ ਜਿਹੜੇ ਦੋਸ਼ੀ ਨੇ ਜਿਹੜੀ ਇੱਕ ਲੇਡੀ ਹੈ ਜਿਹੜੀ ਔਰ ਉਸ ਦੇ ਵਿੱਚ ਉਹਨਾਂ ਦੀ ਦੋ ਦੋਸ਼ੀਆਂ ਦੀ 마ਸੀ ਲੱਗਦੀ ਹੈ ਇਹ ਬਿਲੋਂਗ ਕਰਦੀ ਹੈ ਰਾਸਾਂਸੀ ਨੂੰ ਜਿਹੜੇ ਦੋ ਦੋਸ਼ੀ ਨੇ ਜਿਹੜੇ ਉਹ ਦੋਨ ਸੱਕੇ ਭਰਾ ਨੇ ਇਹਨਾਂ ਦਾ ਜਿਹੜਾ ਘਰ ਹੈਗਾ ਉਹ ਰਈਏ ਲੱਗੇ ਠੁਗੀਆਂ ਦੇ ਰਹਿਣ ਠੁਗੇ ਰਹਿਣ ਵਾਲੇ ਨੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਜਿਹੜੀ ਉਹਦੀ 마ਸੀ ਹੈ ਜਿਹਦੀ ਸੀਮਾ ਉਹਦਾ ਨਾਮ ਹੈ ਉਹ ਵੀ ਇੱਕ ਠੁਗੀਆਂ 'ਚ ਰਹਿਣ ਵਾਲੀ ਹੈ ਇੱਕ ਰਾਸਾਂਸੀ ਲੱਗੇ ਇੱਕ ਨਹਿਰ ਲੱਗੇ ਸੁੱਕ ਸੁੱਕ ਠੁਗੀਆਂ ਨੇ ਉੱਥੋਂ ਦੇ ਲੈਂਦੇ ਨੇ ਇਹ ਸਰ ਇਹ ਇਹਨਾਂ ਨੇ ਫਤੇਗੜ ਚੂੜੀਆਂ ਦਾ ਸੰਗੜੀ ਪਾਤੀ ਵਾਲਾ ਸੀਗਾ ਜਿੱਥੇ ਇਹਨਾਂ ਨੇ ਵਾਰਦਾਤ ਨੂੰ ਚਾਹਤਾ ਤੇ ਇਹਨਾਂ ਉਹ ਹੀ ਕਿਉਂ ਚੁਣਿਆ ਜੀ ਜਿੰਨੀ ਗਨ ਅਸੀਂ ਉਹਨੂੰ ਸਮਝ ਤਾਂ ਖਾਮਨੀ ਆਇਨੇ ਉਹਦੇ ਮੁਤਾਬਕ ਇਹ ਹੈ ਕਿ ਇਹ ਉਸ ਦਿਨ ਮੋਟਰਸਾਈਕਲ ਤੇ ਬੈਠ ਕੇ ਆਪਣੇ ਸ਼ਿਕਾਰ ਵਾਸਤੇ ਨਿਕਲੇ ਸੀ ਜਦੋਂ ਇਹ ਆਪਣੇ ਇੱਥੇ ਇੰਟਰ ਕੀਤੇ ਫਤੇਗੜ ਚੂੜੀਆਂ ਇਹਨਾਂ ਨੇ ਇਸ ਘਰ ਦੇ ਆਲੇ-ਦੁਆਲੇ ਚੱਕਰ ਲਗਾਏ ਸੀ ਇਹਨਾਂ ਦਾ ਘਰ ਦਾ ਬੰਦ ਤਾਲਾ ਵੇਖ ਕੇ ਸਡਨਲੀ ਇਹਨਾਂ ਕੀਤਾ ਜੇ ਪਿਲਾਂ ਰੱਖੀ ਹੋਈ ਮੈਂ ਦੱਸਾਂ ਨਾ ਤੁਹਾਨੂੰ on the dead day on the dead day as per our investigation ਜਿਹੜੀ ਹੋਈ ਹੈ ਉਸ ਦਿਨ ਉਹਨਾਂ ਨੇ ਆਪਣੇ ਮੋਰਚਲ ਤੇ ਆ ਕੇ ਪਹਿਲੋ ਇੱਕ ਰੱਖੀ ਕੀ ਟ੍ਰੈਕਿੰਗ ਟਾਈਪ ਚੱਕਰ ਲਗਾਏ ਜੋ ਦੋਨੋਂ ਦੇਖਿਆ ਕਿ ਇਸ ਘਰ ਦਾ ਇੱਕ ਛੋਟੇ ਕੀਰੋ ਤਾਲਾ ਲੱਗਾ ਹੋਇਆ ਹੈ ਉਹਨਾਂ ਨੇ ਆਪਣਾ ਇਸ ਨੂੰ ਸ਼ਿਕਾਰ ਸਮਝ ਗਏ ਜਿਹੜਾ ਇੱਕ ਬਾਰਡਰ ਹੈ ਕੁੜਕਲੇ ਕਿ ਐਸੀ ਦੋਸ਼ੀ ਸਾਰੇ ਫੜੇਗੇ ਕਿੰਨੇ ਉਹ ਸਾਡੇ ਕੋਲ ਅਰੈਸਟ ਨੇ ਡਿਸਟ੍ਰਿਕਟ ਸਪੋਰਟ ਵਾਲੇ ਤੋਂ ਮਦਰ ਤੇ ਉਹਦੀ ਜਿਹੜੀ ਕੋਈ ਅਰੈਸਟ ਕੋਈ ਬਤਨੀ ਇਹਨੇ ਉਤਨੇ ਪਹਿਲੇ ਚੋਰੀਆਂ ਦੇ ਪਰਚੇ ਨੇ ਇਹ ਮੱਕੀ ਜਿਹੜਾ ਇੱਕ ਦੁਸ਼ੀ ਇਹ ਮੱਕੀ ਇੱਕ ਕਿਸਮ ਦਾ ਹੈਪਚੁਅਲ ਫੈਂਡਰ ਹੈ ਚੋਰੀ ਦਾ ਇਹ ਸਰ ਇਹਨਾਂ ਤੋਂ ਕੋਈ ਹਥਿਆਰ ਤਾਂ ਗ੍ਰਬੰਧ ਹੋਇਆ ਨਹੀਂ ਨਹੀਂ ਇਹਨਾਂ ਕੋਈ ਹਥਿਆਰ ਕੋਈ ਬਰਾਮਦ ਨਹੀਂ ਹੋਇਆ ਇਹੋ ਜਿਹੇ ਕੋਈ ਜਿਹੜਾ ਨਾ ਇਲੈਗਲ ਵੈਪਨ ਨਹੀਂ ਬਰਾਮਦ ਹੋਇਆ ਇਹ ਚੋਰੀ ਦੇ ਹੀ ਕਰਨਯਾਦੀ ਨੇ ਚੋਰੀ ਹੀ ਨਾ ਕੀਤੀ ਹੈ ਚੋਰੀ ਸਮਾਨ ਬਰਾਮਦ ਹੋਇਆ ਹਾਂ ਜਿਹੜਾ ਇੱਕ ਸੰਦ ਸੀ ਜਿਨ੍ਹਾਂ ਨਾਲ ਇਹਨਾਂ ਨੇ ਦਰਵਾਜ਼ੇ ਨੂੰ ਭਾਂਕੂ ਤੋੜ ਦਿੱਤੀ ਸੀ ਉਹ ਐਸਪਰ ਐਨਵਰਸ਼ਿਗਸ਼ਨ ਇਹ ਜਾਂਦੇ ਹੁੰਦੇ ਕਿ ਨਹਿਰ ਸੁੱਟ ਗਏ ਸੀ ਸਰ ਪੁਲਿਸ ਦੀ ਪਟਟੀ ਸਫਲਤਾ ਇਹ ਇਸ ਨੂੰ ਮੰਨੀ ਇਹ ਵੀ ਜਿਹੜੀ ਬਹੁਤ ਮਿਹਨਤ ਕਰਨੀ ਪਈ ਪੁਲਿਸ ਨੂੰ ਇਹ ਦੇਖੋ ਜਿਸ ਤਰ੍ਹਾਂ ਜੋ ਚੋਰੀ ਹੁੰਦੀ ਹੈ ਵੈਰੀ ਵੈਰੀ ਫਸਟ ਡੇ ਤਾਂ ਇਹ ਅਨਨੋਨ ਹੀ ਮੰਨੀ ਜਾਂਦੀ ਹੁੰਦੀ ਹੈ ਉਹਨੂੰ ਫਿਰ ਉਸ ਨੂੰ ਟ੍ਰੇਸ ਕਰਨਾ ਸਭ ਤੋਂ ਪਹਿਲਾ ਚੈਲੰਜ ਹੁੰਦਾ ਹੈ ਇਹ ਸਾਡੀ ਟੀਮ ਦੀ ਮੈਂ ਉਸ ਲਗਾ ਕਰਦਾ ਉਹਨੇ ਬੜੀ ਹਿੰਮਤ ਨਾਲ ਬੜੇ ਬਾਲਾ ਤਰਫ ਅਫਸਰਾਂ ਜਿਹੜਾ ਡੇਸ਼ਰੀ ਐਸਐਸਪੀ ਸਾਹਿਬ ਐਸਪੀ ਡੀ ਸਾਹਿਬ ਉਹਨਾਂ ਦੀ ਗਾਈਡੈਂਸ ਨਾਲ ਉਹਨਾਂ ਦੀ ਦਿਸ਼ਾੰਦੇਸ਼ ਨਾਲ ਇਨਾਂ ਨੇ ਐਸਆਈਏ ਇਨਸਪੈਕਟਰ ਦੇ ਨਾਲ ਆਪਣੀ ਟੀਮ ਨਾਲ ਇਨਸਪੈਕਟਰ ਦੀ ਸਭ ਤੋਂ ਟੀਮ ਨਾਲ ਬਲਤਮਸਾਂ ਦੀ ਜਿਹੜੀ ਉਹਨਾਂ ਦੀ ਗਾਈਡੈਂਸ ਨਾਲ ਇਸ ਨੂੰ ਟੈਸਟ ਕੀਤਾ। ਤਾਰਾ ਜਿਹੜੀ ਲਈ ਹੈ ਜੀ। ਤਾਰਾ ਜਿਹੜੀਆਂ ਹੁੰਦੀਆਂ ਨੇ ਇਹਨਾਂ ਤੇ ਪੁਰਾਣੀ ਆਈਪੀਸੀ ਹੁੰਦੀ ਹੈ 354 480 ਹੁੰਦੀ ਹੈ। ਜਿਹੜੀ ਆਈਕਲ ਬੀਐਨਐਸ ਦੀ ਹੈ 305 ਤੇ 352 ਤਿੰਨ ਹੁੰਦੀ ਆ ਉਹ ਲੋਗ ਲੱਗੇ ਨੇ। ਦੋ ਜਿਹੜੇ ਆਪਣਾ ਨਹੀਂ ਫੜੇ ਉਹਨਾਂ ਦੇ ਭਾਲ ਜਾਰੀ ਹੈ। ਹਾਂਜੀ ਹਾਂਜੀ ਜਿਹੜੇ ਦੋ ਨਹੀਂ ਤਿੰਨ ਅਸਲ ਤੇ ਇੱਕ ਜਿਹੜਾ ਮੇਨ ਦੋਸ਼ੀ ਹੈਗਾ ਜਿਹੜੀ ਲੇਡੀ ਹੈ ਉਹਦਾ ਹਸਬੈਂਡ ਹੈਗਾ। ਉਹ ਹੈ ਜਿਹੜਾ ਇੱਕ ਉਹਦੀ ਲੇਡੀ ਉਹਦੀ ਬੇਟੀ ਹੈ। ਇੱਕ ਜਿਹੜਾ ਜਿਹੜਾ ਦੋਹੀ ਬਨੇ ਮੇਂ ਦੋਛੀ ਹੈਗਾ ਯਾਰ ਅਸਲਮ ਜਾਂ ਕ੍ਰਿਸ਼ਨ ਉਹਦੀ ਸਿਸ ਉਹਦੀ ਉਹਦੀ ਭੈਣ ਆ ਉਹ ਜਿਹੜੀ ਸਾਨੂੰ ਫੰਡੇ ਬਾਕੀ ਆ ਸਰ ਜਿੰਨਾ ਵਿੱਚ ਚੋਰੀ ਦੇ ਸਮਾਨ ਬਰਾਮਦ ਹੋ ਗਿਆ ਸਰ ਕਾਫੀ ਹੋ ਗਿਆ ਕੁਝ ਹੋਇਆ ਹਾਲੇ ਹੋਰਾ ਸੋਹੰਦੀ